ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਮੇਰੇ ਪੰਜਾਬੀ ਭੈਣ ਭਰਾਵੋ, ਸਾਡੇ ਉੱਤੇ ਇੱਕ ਵਾਰੀ ਫੇਰ ਦੁੱਖਾਂ ਦਾ ਪਹਾੜ ਟੁੱਟ ਗਿਆ। ਬਹੁਤ ਹੀ ਮੰਦਭਾਗੀ ਖਬਰ ਆਈ ਆ ਕਿ ਇੱਕ ਮਾਂ ਦਾ ਪੁੱਤ, ਇੱਕ ਪਿਓ ਦੀਆਂ ਅੱਖਾਂ ਦਾ ਤਾਰਾ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਿਆ। ਇਸ ਮੁੰਡੇ ਦੀ ਜਿਹੜੀ ਮੈਂ ਵੀਡੀਓ ਪਾਉਣ ਜਾ ਰਿਹਾ ਜਾਂ ਫੋਟੋਆਂ ਵੇਖ ਰਹੇ ਨਾ ਤੁਸੀਂ, ਦੁਨੀਆ ਤੇ ਕੋਈ ਵੀ ਅਨਲੱਕੀ ਇਹੋ ਜਿਹਾ ਬੰਦਾ ਨਹੀਂ ਹੋਊਗਾ। ਤੁਸੀਂ ਹੁੰਦਿਆਂ ਸੁੰਦਿਆਂ ਵੀ ਰੋਂਦੇ ਆ ਨਾ, ਪਰ ਅੱਜ ਇਹਦੀ ਕਹਾਣੀ, ਅੱਜ ਦੀ ਇਹ ਵੀਡੀਓ ਸੁਣ ਕੇ ਤੁਹਾਡੀਆਂ ਵੀ ਅੱਖਾਂ 'ਚ ਪਾਣੀ ਆ ਜਾਊਗਾ। ਪਰਮਾਤਮਾ ਕਿਹੜੇ ਰੰਗਾਂ 'ਚ ਆ। ਵਾਹਿਗੁਰੂ ਮਾਫ਼ ਕਰੇ ਸੱਚੇ ਪਾਤਸ਼ਾਹ ਕਿ ਇਹ ਬੱਚੇ ਦਾ ਕੋਈ ਕਸੂਰ ਨਹੀਂ। ਕੀ ਵਾਹਿਗੁਰੂ ਨੇ ਭਾਣਾ ਵਰਤਾਇਆ, ਸੁਣਿਓ ਜਰਾ। ਜੋ ਤੁਸੀਂ ਵੀਰ ਇਹ ਵੇਖ ਰਹੇ ਆ, ਇਹਦਾ ਨਾਂ ਜਤਿੰਦਰ ਸਿੰਘ, ਉਮਰ 23 ਸਾਲ, ਫਿਰੋਜ਼ਪੁਰ ਪੰਜਾਬ ਦਾ ਰਹਿਣ ਵਾਲਾ ਵਾ। ਤੇ ਇਸ ਵੀਰ ਦੀ ਆਬੂਧਾਬੀ ਦੇ ਵਿੱਚ ਮੌਤ ਹੋ ਗਈ ਆ। ਇਹ ਕੱਲਾ ਕੱਲਾ ਮਾਪਿਆਂ ਦਾ ਪੁੱਤ ਸੀਗਾ, ਪਿੱਛੇ ਇੱਕ ਭੈਣ ਰਹਿ ਗਈ ਆ। ਜਿਹੜੀ ਮੈਂ ਅਨਲੱਕੀ ਦੀ ਗੱਲ ਕੀਤੀ ਆ ਨਾ, ਇਸ ਵੀਰ ਦਾ ਨਾ ਪਿਓ ਆ ਨਾ ਮਾਂ ਵਾ, ਸਿਰਫ ਕੱਲੀ ਕੱਲੀ ਭੈਣ ਆ। ਤੇ ਚਾਚਿਆਂ ਤਾਇਆਂ ਨੇ ਇਸ ਵੀਰ ਨੂੰ ਪਾਲਿਆ ਪੋਸਿਆ, ਵੱਡਿਆਂ ਕੀਤਾ, ਇਹਦੀ ਹੈਲਪ ਕੀਤੀ, ਇਹਨੂੰ ਕਮਾਉਣ ਵਾਸਤੇ ਆਬੂਧਾਬੀ ਭੇਜਿਆ। ਕਿਸਮਤ ਉੱਥੇ ਵੀ ਹਾਰ ਦੇ ਗਈ, ਕਿਸਮਤ ਨੇ ਸਾਰਾ ਘਰ ਪੁੱਠਾ ਕਰ ਦਿੱਤਾ। ਰੱਬ ਨੂੰ ਪਤਾ ਨਹੀਂ ਕੀ ਮਨਜ਼ੂਰ ਸੀਗਾ, ਅੰਸ਼ ਵੰਸ਼ ਖਤਮ ਕਰ ਦਿੱਤੀ। ਕਿੰਨਾ ਦੁੱਖ ਲੱਗਦਾ ਕਿ ਇੱਕ ਉਹ ਪੁੱਤ ਪੂਰਾ ਹੋ ਗਿਆ ਜਿਹਦਾ ਮਾਂ ਵੀ ਨਹੀਂ, ਜਿਹਦਾ ਪਿਓ ਵੀ ਨਹੀਂ, ਤੇ ਕੱਲੀ ਭੈਣ ਪਿੱਛੇ ਰੋਣ ਵਾਲੀ ਰਹਿ ਗਈ ਆ। ਅੱਜ ਮਲੂਕ ਸਿੰਘ, ਸੌਰੀ, ਮਲੂਕ ਸਿੰਘ ਵੀਰ ਦਾ ਫੋਨ ਆਇਆ। ਆਹ ਫੋਟੋਆਂ, ਆਹ ਵੀਡੀਓ, ਆਹ ਸਾਰੀ ਇਨਫੋਰਮੇਸ਼ਨ ਉਹਨਾਂ ਦਿੱਤੀ ਆ। ਤੇ ਇਸ ਜਤਿੰਦਰ ਸਿੰਘ ਵੀਰ ਦੇ ਚਾਚਾ ਤਾਇਆਂ ਦੀ, ਪਿੰਡ ਵਾਲੇ ਮੋਹਤਬਰਾਂ ਦੀ ਰਿਕਵੈਸਟ ਆ ਕਿ ਜੋ ਪ੍ਰਮਾਤਮਾ ਨੇ ਖੇਡ ਰਚਾਈ ਆ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਵੇ। ਸਾਡਾ ਪੁੱਤ ਚਲ ਗਿਆ। ਆਖਰੀ ਵਾਰ ਉਹਦੀ ਭੈਣ ਨੂੰ, ਉਹਦੇ ਚਾਚੇ ਤਾਇਆਂ ਨੂੰ, ਉਹਦੇ ਪਿੰਡ ਦੇ ਸੱਜਣਾ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਇਸ ਵੀਰ ਦਾ ਦਰਸ਼ਨ ਕਰਾਏ ਜਾਣ, ਇਹਦਾ ਸੰਸਕਾਰ ਪਿੰਡ ਦੀਆਂ ਮੜ੍ਹੀਆਂ ਦੇ ਵਿੱਚ ਹੋਣਾ ਚਾਹੀਦਾ। ਤੇ ਮੈਂ ਦੱਸਣਾ ਚਾਹੁੰਦਾ ਕਿ ਭਾਈ ਮਲੂਕ ਸਿੰਘ ਤੇ ਇੰਗਲੈਂਡ ਤੋਂ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵਾਲੇ ਜਿਹੜੇ ਆ, ਲਗਭਗ ਜ਼ੋਰ ਲਾ ਰਹੇ ਆ ਕਿ ਇਸ ਪਰਿਵਾਰ ਦੀ ਮਦਦ ਹੋ ਜੇ।
ਇਸ ਜਤਿੰਦਰ ਸਿੰਘ ਦੀ ਜਿਹੜੀ ਮ੍ਰਿਤਕ ਦੇਹ ਆ, ਇਹਦੇ ਵਤਨੀ ਪਹੁੰਚ ਜਾਵੇ। ਇਸ ਟਾਈਮ ਡੈੱਡ ਬੋਡੀ ਜਿਹੜੀ ਆ ਹਸਪਤਾਲ ਫਰਿੱਜਾਂ ਦੇ ਵਿੱਚ ਆਬੂਧਾਬੀ ਆ। ਦੁਬਈ ਵਾਲੇ, ਗਲਫ ਵਾਲੇ ਭੈਣ ਭਰਾਵਾਂ ਨੂੰ, ਆਬੂਧਾਬੀ ਵਾਲੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜੇ ਵੀਡੀਓ ਉੱਥੋਂ ਤੱਕ ਪਹੁੰਚਾਈ ਜਾਵੇ ਕਿ ਇਹ ਤੋਂ ਮੰਦਭਾਗੀ ਖਬਰ ਕੀ ਹੋ ਸਕਦੀ ਆ ਕਿ ਸਾਰੇ ਰਲ ਮਿਲ ਕੇ ਮਦਦ ਕਰਨ, ਚਾਹੇ ਫਿਰੋਜ਼ਪੁਰ ਆ, ਚਾਹੇ ਪੰਜਾਬ ਦਾ ਕੋਈ ਵੀ ਜ਼ਿਲ੍ਹਾ, ਕੋਈ ਵੀ ਸ਼ਹਿਰ ਹੁੰਦਾ, ਸਾਰਿਆਂ ਦਾ ਫਰਜ਼ ਬਣਦਾ ਕਿ ਉਸ ਵੀਰ ਦੀ ਹੈਲਪ ਕਰਨੀ। ਬੜੀ ਦੁੱਖ ਦੀ ਗੱਲ ਆ ਕਿ ਸਾਡੇ ਵੀਰ ਬਾਹਰ ਕਮਾਉਣ ਵਾਸਤੇ ਆਏ ਨਿੱਕੇ ਨਿੱਕੇ ਵੀਜ਼ਿਆਂ ਤੇ, ਬਾਕਸਾਂ ਦੇ ਵਿੱਚ ਲਾਸ਼ਾਂ ਜਾ ਰਹੀਆਂ, ਪਰਿਵਾਰ ਭੁੱਬਾਂ ਮਾਰ ਮਾਰ ਕੇ ਰੋ ਰਹੇ ਆ। ਤੇ ਉੱਥੇ ਹੀ ਬੜਾ ਵੱਡਾ ਯੋਗਦਾਨ ਭਾਈ ਕਨ੍ਹਈਆ ਯੂਕੇ ਵਾਲੇ ਸੇਵਾ ਸੁਸਾਇਟੀ ਵਾਲਿਆਂ ਦਾ, ਵੀਰਾਂ ਦਾ, ਕਿ ਜਿਹੜੇ ਪੇਪਰ ਕਾਰਵਾਈ ਕਰ ਰਹੇ ਆ, ਜਿਨ੍ਹਾਂ ਦੀ ਬਾਕੀ ਵੀ ਭੈਣ ਭਰਾਵਾਂ ਨੂੰ ਰਿਕੁਐਸਟ ਆ ਕਿ ਰਲ ਮਿਲ ਕੇ ਜਿਹੜਾ ਇਹ ਦੁੱਖਾਂ ਦਾ ਪਹਾੜ ਟੁੱਟਿਆ, ਜਿਹੜੀ ਇਹ ਮੁਸੀਬਤ ਆਈ ਆ, ਉਹਦਾ ਅਸੀਂ ਹੱਲ ਕਰ ਸਕੀਏ। ਮੈਂ ਉੱਪਰ ਨੰਬਰ ਪਾ ਰਿਹਾ ਭਾਈ ਕਨ੍ਹਈਆ ਸੇਵਾ ਸੁਸਾਇਟੀ ਵਾਲੇ ਮਲੂਕ ਵੀਰ ਦਾ। ਕੋਈ ਪੁੱਛਣਾ ਚਾਹੁੰਦਾ ਜਾਂ ਕਿਸੇ ਨੂੰ ਕੋਈ ਇਤਰਾਜ਼ ਹੋਵੇ, ਪੁੱਛਣਾ ਚਾਹੁੰਦਾ ਤੂੰ ਵੀਡੀਓ ਕਿਉਂ ਪਾਈ ਆ, ਜਾਂ ਕੁਛ ਵੀ ਕੋਈ ਪੁੱਛਣਾ ਚਾਹੁੰਦਾ ਜਾਂ ਸੇਵਾ ਕਰਨੀ ਚਾਹੁੰਦਾ ਜਾਂ ਕੋਈ ਪੇਪਰ ਕਾਰਵਾਈ 'ਚ ਮਦਦ ਕਰਨੀ ਚਾਹੁੰਦਾ, ਤੇ ਤੁਸੀਂ ਮੇਰੇ ਵੀਰ ਸੰਪਰਕ ਕਰ ਸਕਦੇ ਆ। ਉੱਤੇ ਮੈਂ ਕੈਪਸ਼ਨ ਦੇ ਵਿੱਚ ਜਤਿੰਦਰ ਸਿੰਘ ਵੀਰ ਦਾ ਪਿੰਡ, ਉਹਦਾ ਸੰਪਰਕ ਨੰਬਰ, ਹਰ ਇੱਕ ਚੀਜ਼ ਪਾਊਂਗਾ। ਉੱਥੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਮੇਰੇ ਵੀਰੋ, ਜੇ ਕੋਈ ਸਾਡੀ ਪੰਜਾਬੀ ਕਮਿਊਨਿਟੀ ਵਿੱਚ ਵੀਰ ਪੂਰਾ ਹੁੰਦਾ ਨਾ, ਸੋਗ ਦੀ ਲਹਿਰ ਹੁੰਦੀ ਆ, ਤੇ ਦੁੱਖ ਪ੍ਰਗਟਾਇਆ ਜ਼ਰੂਰ ਕਰੋ। ਇਹਨਾਂ ਮਿੱਠੀਆਂ ਜੇਲ੍ਹਾਂ ਚੋਂ ਰਿਹਾਈ ਨਹੀਂ ਮਿਲਣੀ। ਨਛੱਤਰ ਗਿੱਲ ਦਾ ਗਾਣਾ ਸੀ ਨਾ, ਗਾਨਿਆਂ ਤੋਂ ਪਹਿਲਾਂ ਟੁੱਟ ਗਈਆਂ ਵੇ ਤੜਾਕੀਆਂ, ਸ਼ਗਨਾਂ ਦੇ ਗਾਉਣ ਪੜ੍ਹੇ ਨਾ ਵੇ ਲਾਕੀਆਂ, ਇਸ ਚੰਦਰੀ ਮਾਂ ਭਾਗਣ ਨੂੰ ਅੱਜ ਸਿਵੇ ਤੇਰੇ ਨੂੰ ਸੇਕ ਲਿਆ। ਉਹ ਮਾਂ ਨੇ ਵੀ ਸਿਵਾ ਸੇਕ ਲਿਆ ਤੇ ਇੱਥੇ ਸਿਵਾ ਕਿਹਨੇ ਸੇਕਣਾ? ਨਾ ਮਾਂ ਪਾਣੀ ਵਾਰਨ ਵਾਲੀ ਸੀਗੀ, ਨਾ ਪਿਓ। ਅੱਜ ਉਹ ਭੈਣ ਨੂੰ ਪੁੱਛ ਕੇ ਵੇਖੋ ਵੀ ਕਿੱਡਾ ਵੱਡਾ ਜਿਗਰਾ ਰੱਖ ਕੇ ਉਹਨੇ ਆਪਣੇ ਭਰਾ ਨੂੰ ਮਿਲਣਾ। ਇਸ ਵੀਰ ਨੇ ਅਖੀਰਲੇ ਸਾਹ ਜਿਹੜੇ ਆ, ਸਾਹਾਂ ਦੀ ਪੂੰਜੀ, ਆਖਰੀ ਸਾਹ ਜਿਹੜੇ ਪੂਰੇ ਦੁਬਈ, ਆਬੂਧਾਬੀ ਦੇ ਵਿੱਚ ਕੀਤੇ ਆ, ਸੱਤ ਸਮੁੰਦਰੋਂ ਪਾਰ ਕੀਤੇ ਆ। ਮਹਾਰਾਜ ਸੱਚੇ ਪਾਤਸ਼ਾਹ, ਕਦੀ ਵੀ ਕਿਸੇ ਨਾਲ ਇੰਨੀ ਮੁਸੀਬਤ ਦੀ ਘੜੀ ਨਾ ਆਵੇ, ਕਿਸੇ ਨਾਲ ਐਦਾਂ ਨਾ ਹੋਵੇ ਕਿ ਮਾਪਿਆਂ ਦਾ ਪੁੱਤ ਗਿਆ। ਜੇ ਇਹ ਹੀ ਵੀਡੀਓ ਕੋਈ ਭੰਗੜੇ ਗਿੱਧੇ ਵਾਲੀ, ਕੋਈ ਪ੍ਰੋਗਰਾਮ ਵਾਲੀ ਹੁੰਦੀ, ਇੰਜੋਏ ਵਾਲੀ ਹੁੰਦੀ, ਤੇ ਮੇਰੇ ਵੀਰ ਅੱਜ ਤੁਸੀਂ ਬਹੁਤ ਖਿੱਚ ਧੂਹ ਕੇ ਕਮੈਂਟ ਕਰਨੇ ਸੀਗੇ। ਬੜੇ ਬੜੇ ਦਾਨੀ ਸੱਜਣ ਬੈਠੇ ਆ, ਬੜੇ ਬੜੇ ਦੁਨੀਆ ਤੇ ਰੱਬ ਦੇ ਨਾਂ ਵਾਲੇ ਭੈਣ ਭਰਾ ਬੈਠੇ ਆ, ਇਹ ਵੀਡੀਓ ਉਹਨਾਂ ਤੱਕ ਪਹੁੰਚਾਇਓ। ਤੁਹਾਡੀਆਂ ਟਰੱਕ ਟਰਾਂਸਪੋਰਟਾਂ, ਟਰਾਲੇ ਚੱਲਦੇ ਆ, ਹਰ ਚੀਜ਼ ਆ, ਪਰ ਕਦੇ ਨਾ ਕਦੇ ਆਪਣੇ ਪੰਜਾਬੀਆਂ ਵਾਸਤੇ ਜ਼ਰੂਰ ਖੜ੍ਹੋ। ਹਰ ਦੇਸ਼ ਵਿੱਚ ਸੇਵਾ ਸੁਸਾਇਟੀ ਹੋਣੀ ਚਾਹੀਦੀ ਆ, ਹਰ ਦੇਸ਼ ਵਿੱਚ ਚੰਗੇ ਕੰਮ ਹੋਣੇ ਚਾਹੀਦੇ ਆ। ਹਰ ਦੇਸ਼ ਦੇ ਵਿੱਚ ਕੋਈ ਨਾ ਕੋਈ ਮੇਰਾ ਵੀਰ ਫੇਸਬੁੱਕ ਵਾਲਾ ਹੋਣਾ ਚਾਹੀਦਾ ਕਿ ਜਿਹੜਾ ਦੁੱਖ ਦੁੱਖ ਦੱਸੇ, ਕਿਸੇ ਦਾ ਭਲਾ ਹੋ ਸਕੇ। ਇਹ ਮੋਬਾਇਲ ਨਾਲ ਇਕੱਲੀਆਂ ਗੇਮਾਂ ਜਾਂ ਵੀਡੀਓ ਬਣਾਉਣ ਨੂੰ ਨਹੀਂ, ਚੰਗੇ ਕੰਮ ਕਰਨ ਨੂੰ ਵੀ ਤੁਸੀਂ ਇਹਨੂੰ ਵਰਤ ਸਕਦੇ ਆ। ਬਾਕੀ ਮੇਰੇ ਕੋਲ ਬੋਲਦਿਆਂ ਗਲਤੀ ਹੋਈ ਤੇ ਮਾਫ ਕਰਨਾ। ਬਹੁਤ ਦੁੱਖ ਵੀਰ ਲੱਗਦਾ ਕਿ ਅੰਸ਼ ਵੰਸ਼ ਵੀਰ ਦੀ ਖਤਮ ਹੋ ਗਈ ਆ। 23 ਸਾਲ ਸਾਰੀ ਉਮਰ ਆ। ਕਾਸ਼ ਰੱਬ ਇਹਦੀ ਵੀ ਜੜ੍ਹ ਲਾ ਦਿੰਦਾ, ਇਹ ਵੀ ਪੁੱਤ ਪੋਤਿਆਂ ਵਾਲਾ ਹੁੰਦਾ। ਕਦੇ ਜ਼ਿੰਦਗੀ ਵਿੱਚ ਤੁਸੀਂ ਨਿਰਾਸ਼ ਹੁੰਦੇ ਆ ਤੇ ਆਹ ਵੀਡੀਓ ਜ਼ਰੂਰ ਸੁਣਿਓ, ਤੁਹਾਡੇ ਪੈਰਾਂ ਥੱਲੋਂ ਮਿੱਟੀ ਕੱਢ ਦੂ। ਪਾਣੀ ਵੀ ਆਉਂਦਾ ਅੱਖਾਂ ਚੋਂ ਕਿ ਮਹਾਰਾਜ ਸੱਚੇ ਪਾਤਸ਼ਾਹ ਤੇਰੀਆਂ ਖੇਡਾਂ ਵਾਹਿਗੁਰੂ, ਕਿਤੇ ਬਹੁਤ ਕੁਝ ਦੇ ਦਿੰਦਾ ਤੇ ਕਿਤੇ ਸਾਰਾ ਕੁਝ ਖੋਹ ਲੈਂਦਾ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੇ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਇ। ਫੇਰ ਬੰਦੇ ਨੂੰ ਕੋਈ ਹਉਮੈ ਨਹੀਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।